ਕੀਤੀ ਸੀ, ਇਹ ਅਜੇ ਉਪਚਾਰ ਅਧੀਨ ਹਨ, ਜਿਨ੍ਹਾਂ ਵਿੱਚੋਂ 5 ਸੰਗਰੂਰ ਦੇ ਵਿੱਚ ਔਰ 4 ਸੰਗਰੂਰ ਦੇ ਹਸਪੀਟਲ ਵਿੱਚ ਔਰ 8 ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਨੇ। ਇਹ ਇਤਲਾਹ ਮਿਲਦੇ ਹੀ ਕੱਲ ਨਾ ਕੇਵਲ ਇਸ ਪਿੰਡ ਗੁਜਰਾਂ ਦੇ ਵਿੱਚ ਬਲਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਟੀਮਾਂ ਭੇਜੀਆਂ ਗਈਆਂ ਤਾਂ ਕਿ ਇਸ ਨੂੰ ਉਹਨਾਂ ਪਿੰਡਾਂ ਦੇ ਵਿੱਚ ਵੀ ਜੇ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲੇ ਤੇ ਉਸ ਨੂੰ ਇਮੀਡੀਏਟ ਉਹਨੂੰ ਉਪਚਾਰ ਉਹਦਾ ਕੀਤਾ ਜਾਵੇ। ਨਾਲ ਦੀ ਨਾਲ ਪੁਲਿਸ ਦੀ ਟੀਮਸ ਇਨਵੈਸਟੀਗੇਸ਼ਨ ਇਸ ਨੂੰ ਅੱਗੇ ਵਧਾਉਂਦੇ ਹੋਏ ਪਰਚਾ ਦਰਜ ਕੀਤਾ ਗਿਆ ਔਰ ਇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਨੇ ਬਹੁਤ ਜਲਦੀ ਕਾਰਵਾਈ ਕਰਦਿਆਂ ਕੱਲ 4 ਵਿਅਕਤੀ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤੇ। ਇਹ 4 ਵਿਅਕਤੀਆਂ ਦੇ ਨਾਂ ਹੈਗੇ ਆ ਸੁਖਵਿੰਦਰ ਐਲੀਅਸ ਸੁਖੀ ਪਿੰਡ ਗੁਜਰਾਂ, ਮਨਪ੍ਰੀਤ ਐਲੀਅਸ ਮਨੀ ਪਿੰਡ ਗੁਜਰਾਂ, ਗੁਰਲਾਲ ਸਿੰਘ ਪਿੰਡ ਉੱਬਾਵਾਲ ਔਰ ਹਰਮਨਪ੍ਰੀਤ ਸਿੰਘ ਪਿੰਡ ਇਹ ਪਾਤੜਾਂ ਦਾ ਹੈ, ਤਾਈਪੁਰ ਪਿੰਡ ਹੈ ਇਸ ਦਾ। ਇਹ ਜਿਹੜਾ ਹਰਮਨਪ੍ਰੀਤ ਸਿੰਘ ਹੈ, ਇਹ ਇਸ ਸਾਰੇ ਲਿਕਰ ਜਿਹੜਾ ਸਪੂਰੀਅਸ ਲਿਕਰ ਵੇਚ ਰਿਹਾ ਸੀ, ਇਹਦਾ ਮਾਸਟਰਮਾਈਂਡ ਹੈ। ਇਸ ਦੇ ਘਰੋਂ ਪੁਲਿਸ ਵੱਲੋਂ ਐਥਨੋਲ ਤੋਂ ਇਲਾਵਾ ਬੋਟਲਸ, ਸਪੂਰੀਅਸ, ਇਹ ਆਪਣੇ ਜਿਹੜੀ ਇੱਕ ਸ਼ਰਾਬ ਦੀ ਇੱਕ ਕੁਆਲਿਟੀ ਇਹ ਬਣਾਉਂਦਾ ਸੀ, ਉਸ ਦੇ ਲੇਬਲਸ ਉਹ ਆਪੇ ਹੀ ਪ੍ਰਿੰਟ ਕਰਾਉਂਦਾ ਸੀਗਾ, ਖਾਲੀ bottle, caps, cane containing flavour and molasses, bottling machine, alcometer, laptop, printer ਔਰ ਇੱਕ ਕਾਰ, ਟਬ, ਬਕੇਟਸ, ਕਾਰਡਬੋਰਡਸ, ਇਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ। ਔਰ ਇਹ ਬੜਾ ਇੱਕ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਸ ਨੇ ਅਜੇ ਸ਼ੁਰੂ ਹੀ ਕੀਤਾ ਸੀ। ਇਹਦਾ ਪਹਿਲਾ ਕੰਸਾਈਨਮੈਂਟ ਜਿਹੜਾ ਇਸ ਪਿੰਡ ਦੇ ਵਿੱਚ ਗਿਆ ਸੀ, ਉਸ ਦੇ ਬਾਅਦ ਹੀ ਲੋਕ ਬਿਮਾਰ ਹੋਏ ਔਰ ਇਸ ਨੂੰ ਫੜਿਆ ਗਿਆ। ਜੇ ਇਹ ਕਈ ਦਿਨਾਂ ਤੋਂ ਵੇਚਦਾ ਹੁੰਦਾ ਤੇ ਹੋ ਸਕਦਾ ਹੈ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ। ਇਹ ਜਿਹੜੇ 4 ਵਿਅਕਤੀ ਫੜੇ ਗਏ ਆ, ਇਹਨਾਂ ਚਾਰਾਂ ਦੇ ਖਿਲਾਫ ਕ੍ਰਿਮੀਨਲ ਪਰਚੇ ਦਰਜ ਗਏ ਹੈ। ਸੁਖਵਿੰਦਰ ਸੁੱਖੀ ਦੇ ਖਿਲਾਫ 4 ਮੁਕੱਦਮੇ ਪਹਿਲਾਂ ਦਰਜ ਹੈਗੇ ਆ। ਮਨਪ੍ਰੀਤ ਮਨੀ ਜਿਹੜਾ ਹੈਗਾ, 2 ਪਰਚੇ ਉਸ ਦੇ ਖਿਲਾਫ ਹੈ। ਗੁਰਲਾਲ ਸਿੰਘ ਵੀ ਇੱਕ ਪਰਚਾ ਪਹਿਲਾਂ ਖਨੌਰੀ ਥਾਣੇ ਦੇ ਵਿੱਚ ਦਰਜ ਕੀਤਾ ਗਿਆ ਹੈ। ਪੁਲਿਸ ਨੂੰ ਥੋੜੇ ਦਿਨ ਪਹਿਲਾਂ ਇਹ ਇਤਲਾਹ ਮਿਲੀ ਸੀ ਕਿ ਇਹ ਮਨੀ ਜਿਹੜਾ ਹੈ, ਇਹ ਸ਼ਰਾਬ ਦਾ ਕਾਰੋਬਾਰ, ਇਹ ਇਲਿਸਿਟ ਲਿਕਰ ਵੇਚਦਾ ਹੈ ਔਰ ਪੁਲਿਸ ਨੇ ਇਸ ਦੇ ਖਿਲਾਫ ਇੱਕ FIR ਜਨਵਰੀ ਦੇ ਮਹੀਨੇ ਵਿੱਚ ਦਰਜ ਕੀਤੀ ਸੀ, ਜਿਸ ਦੇ ਵਿੱਚ ਇਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਔਰ ਇਹ ਅਜੇ ਅੰਡਰ ਟ੍ਰਾਇਲ ਹੈ ਕੇਸ ਔਰ ਇਹ ਬੇਲ ਤੇ ਛੁੱਟ ਕੇ ਆਇਆ ਸੀ।
ਸੋ ਇਹ ਹੁਣ ਵੀ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਔਰ ਪੁਲਿਸ ਹੈ, ਆਲੇ ਦੁਆਲੇ ਦੇ ਜਿਹੜੇ ਵੀ ਪਿੰਡ ਹੈ ਉੱਥੇ ਨਜ਼ਰ ਰੱਖ ਰੱਖ ਰਹੀ ਹੈ ਤਾਂ ਕਿ ਜੇ ਕੋਈ ਵੀ ਵਿਅਕਤੀ ਬਿਮਾਰ ਹੁੰਦਾ ਹੈ ਜਾਂ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦੇ ਲੱਛਣ ਹੁੰਦੇ ਆ ਤੇ ਉਸ ਨੂੰ ਤੁਰੰਤ ਉਪਚਾਰ ਲਈ ਚੰਗੇ ਹਸਪੀਟਲ ਦੇ ਵਿੱਚ ਭੇਜਿਆ ਜਾਵੇ। ਇਸ ਦੇ ਲਈ ਡੀਸੀ ਸਾਹਿਬ ਵੱਲੋਂ ਇੱਕ ਮੈਜਿਸਟਰੀਅਲ ਇਨਕੁਆਇਰੀ ਵੀ ਆਰਡਰ ਕੀਤੀ ਗਈ ਹੈ ਔਰ ਪੁਲਿਸ ਵੱਲੋਂ ਇੱਕ ਐਸਆਈਟੀ ਕਨਸਟੀਟਿਊਟ ਕੀਤੀ ਗਈ ਹੈ, ਜਿਹੜਾ ਇੱਕ ਐਸਪੀ ਰੈਂਕ ਦਾ ਅਫਸਰ ਇਸ ਨੂੰ ਇਨਵੈਸਟੀਗੇਟ ਕਰੇਗਾ। ਉਸ ਦੇ ਨਾਲ ਇੱਕ ਡੀਐਸਪੀ ਔਰ ਡੀਐਸਪੀ ਦਿੜਬਾ ਇਸ ਦੇ ਮੈਂਬਰਸ ਨੇ, ਡੀਐਸਪੀ ਡੀ ਔਰ ਡੀਐਸਪੀ ਦਿੜਬਾ।
ਐਸਐਚਓ ਦੜਬਾ ਨਾਲ।
ਇਹ ਬਹੁਤ ਛੇਤੀ ਅਸੀਂ ਇਸ ਨੂੰ ਸਾਰੇ ਨੂੰ ਇਨਵੈਸਟੀਗੇਸ਼ਨ ਨੂੰ ਮੁਕੰਮਲ ਕਰਕੇ, ਸਾਡੀ ਕੁਝ ਟੀਮਾਂ ਹਾਲੇ ਵੀ ਸਟੇਟ ਤੋਂ ਬਾਹਰ ਨੇ, ਉਹ ਮੈਂ ਡਾਈਵਲਜ ਨਹੀਂ ਕਰਨਾ ਚਾਹਾਂਗਾ ਕਿ ਐਥਨੋਲ ਕਿੱਥੋਂ ਆਂਦੀ ਸੀ, ਕਿਸ ਤਰ੍ਹਾਂ ਇਹਦੇ ਕੋਲ ਮਿਲਦੀ ਸੀਗੀ। ਇਹ ਸਾਰੀਆਂ ਗੱਲਾਂ ਜਦੋਂ ਸਾਹਮਣੇ ਆਉਣਗੀਆਂ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਮਰਨ ਵਾਲੇ ਦੇ ਨਾਮ ਕਨਫਰਮ ਕਰ ਦਿੰਦੇ ਜੀ ਮਾੜਾ ਜਿਹਾ।
ਜਿਨ੍ਹਾਂ ਦੀ ਡੈਥ ਹੋਈ ਹੈ ਉਹ ਹੈਗੇ ਆ ਜਗਜੀਤ ਸਿੰਘ son of Joga Singh, village Gujran, Bhola Singh son of Basant Singh, village Gujran, Pargat Singh son of Zora Singh, village Gujran, Nirmal Singh son of Zora Singh, village Gujran, Ladi Singh son of Jagroop Singh, village Gujran, Kirpal Singh son of Mohan Lal, resident of Dhanauli Khurd, and Kuldeep Singh alias Talli, son of Gurjant Singh of Dhanoli Khurd, and Gursewak Singh, son of Gurdial Singh of village Upli. ਸੋ ਇਹ 8 ਵਿਅਕਤੀ ਹੈ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਔਰ 12 ਲੋਕ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਉਹਨਾਂ ਦਾ ਉਪਚਾਰ ਕਰਾਇਆ ਜਾ ਰਿਹਾ ਹੈ ਸਰਕਾਰ ਵੱਲੋਂ ਔਰ ਇਹਨਾਂ ਚੋਂ ਰਜਿੰਦਰਾ ਹਸਪੀਟਲ ਦੇ ਵਿੱਚ ਵੀ ਨੇ ਔਰ ਕੁਝ ਸੰਗਰੂਰ ਦੇ ਹਸਪੀਟਲ।
ਸਰ, ਕਿੰਨੀ ਕੁਆਂਟੀਟੀ ਦੇ ਵਿੱਚ ਇਹ ਫੜਿਆ ਗਿਆ? ਤੁਸੀਂ ਕਹਿ ਰਹੇ ਕਿ ਹਾਲ ਹੀ ਦੇ ਵਿੱਚ ਇਹਨੇ ਸ਼ੁਰੂ ਕੀਤਾ ਸੀ, ਕਦੋਂ ਸ਼ੁਰੂ ਕੀਤਾ ਸੀ? ਮਤਲਬ ਕਿ ਕੋਈ ਜਾਂਚ ਦੇ ਵਿੱਚ ਪਤਾ ਚੱਲਿਆ?
ਕਿੱਥੇ ਕਿੱਥੇ ਸਪਲਾਈ ਕਰ ਚੁੱਕਿਆ ਸੀ? ਪਰ ਜਿਹੜੀ ਪਰਿਵਾਰਕ ਮੈਂਬਰਾਂ ਨੇ ਬੋਤਲਾਂ ਦਿਖਾਈਆਂ ਨੇ, ਉਹ ਕੁਝ ਹੋਰ ਬ੍ਰਾਂਡ ਦੀਆਂ ਨੇ ਸਰ।
ਦੋ ਤਿੰਨ ਬ੍ਰਾਂਡ
ਜਿਹੜਾ ਬ੍ਰਾਂਡ ਸੀਗਾ ਦੇਸੀ ਦਾ, ਕੋਈ ਹੋਰ ਬ੍ਰਾਂਡ।
ਦੇਖੋ, ਇਹ ਸਾਰੀਆਂ ਚੀਜ਼ਾਂ, ਕਿਉਂਕਿ ਉਹਦੇ ਲੈਪਟਾਪ ਵੀ ਮਿਲਿਆ ਹੈ, ਉਹਦੇ ਕੋਲ ਹੋਰ ਵੀ ਸਮੱਗਰੀ ਮਿਲੀ ਹੈ। ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹ ਬੰਦੇ ਗ੍ਰਿਫਤਾਰ ਕੀਤੇ ਗਏ ਆ, ਸਾਡੀ ਪੁਲਿਸ ਟੀਮਾਂ ਸਟੇਟ ਤੋਂ ਬਾਹਰ ਵੀ ਗਈਆਂ ਹੋਈਆਂ, ਅਜੇ ਰੇਡਸ ਚੱਲ ਰਹੀਆਂ। ਜਦੋਂ ਵੀ ਇਸ ਦਾ ਹੋਰ ਜਾਣਕਾਰੀ ਮਿਲੇਗੀ, ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਲਿਕਰ ਦੀ ਕੁਆਂਟੀਟੀ ਕਿੰਨੀ ਮਿਲੀ ਹੈ?
156 ਬੋਟਲਸ ਮਿਲੀਆਂ ਨੇ, ਖਾਲੀ ਬੋਟਲਸ ਜਿਹੜੀ ਭਰੀ ਜਾਣੀਆਂ ਸੀਗੀਆਂ। 4500 ਐਮਟੀ ਬੋਟਲਸ ਹੋਰ ਮਿਲੀਆਂ ਨੇ, 4600 ਕੈਪਸ ਮਿਲੇ ਨੇ ਤੇ ਐਥਨੋਲ ਜਿਹੜਾ ਹੈ 200 ਲੀਟਰ ਉਹਦੇ ਘਰੋਂ ਮਿਲਿਆ। ਇਸ ਐਥਨੋਲ ਦੇ ਵਿੱਚ ਇਹ ਕਈ ਚੀਜ਼ਾਂ ਮਿਕਸ ਕਰਕੇ, ਫਲੇਵਰਸ ਔਰ ਮੋਲਾਸਿਸ ਮਿਕਸ ਕਰਕੇ ਇਸ ਦੀ ਇਹ ਨਕਲੀ ਸ਼ਰਾਬ ਬਣਾ ਕੇ ਔਰ ਇੱਕ ਹਰਿਆਣਾ ਦਾ ਬ੍ਰਾਂਡ ਹੈ ਜਿਸ ਦਾ ਲੇਬਲ ਆਪਣੇ ਆਪ ਤਿਆਰ ਕਰਾ ਕੇ ਉਸ ਨੂੰ ਇਹ ਅੱਗੇ ਸਪਲਾਈ ਕਰਦਾ ਸੀ।
ਸਰ, ਇੱਕ ਸੇਮ ਕਰੀਏ, ਸੇਮ ਸਿੰਪਟਮ ਦੇ ਜਿਹੜੇ ਲੋਕ ਨੇ ਉਹ ਦੂਸਰੇ ਪਿੰਡ ਦੇ ਵਿੱਚ ਵੀ ਮਰੇ ਨੇ, ਤਾਂ ਕੁਝ ਪਤਾ ਲੱਗਿਆ ਕਿ ਕਿੰਨੇ ਪਿੰਡਾਂ ਦੇ ਵਿੱਚ ਜਿਹੜੀ ਸਪਲਾਈ ਹੁੰਦੀ ਸੀ ਜਾਂ ਕੋਈ ਅਨਾਉਂਸਮੈਂਟ ਵਗੈਰਾ ਕੀਤੀ ਗਈ?
ਇਥਨੌਲ ਹੀ ਮੌਤ ਦਾ ਕਾਰਨ ਹੈ ਜੀ? ਮੌਤ ਦਾ ਕਾਰਨ ਇਥਨੌਲ ਹੀ ਹੈ?
ਜੇ ਲੋਕਾਂ ਨੇ ਲੈ ਕੇ ਰੱਖੀ ਹੋਵੇ, ਉਹਨਾਂ ਨੂੰ ਕੋਈ ਅਨਾਉਂਸਮੈਂਟ ਵਗੈਰਾ ਕਰਕੇ ਦੱਸਿਆ ਗਿਆ ਕਿ?
ਆਲੇ ਦੁਆਲੇ ਦੇ 20 ਕਿਲੋਮੀਟਰ ਦੇ ਹਰ ਪਿੰਡ ਦੇ ਵਿੱਚ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਦੇ ਆਫਸਰਸ ਨੇ ਜਾ ਜਾ ਕੇ ਉੱਥੇ ਲੋਕਾਂ ਨੂੰ ਜਾਗਰੂਕ ਕਰਾਇਆ ਹੈ ਕਿ ਜੇ ਕਿਸੇ ਦੇ ਕੋਲ ਕੋਈ ਇਸ ਤਰ੍ਹਾਂ ਦੀ ਸਪੂਰੀਅਸ ਲਿਕਰ ਜਾਂ ਕੋਈ ਸ਼ਰਾਬ ਦੀ ਬੋਤਲ ਹੈ, ਉਸ ਦਾ ਇਸਤੇਮਾਲ ਨਾ ਕਰੇ। ਨੰਬਰ 2, ਜੇ ਕੋਈ ਵਿਅਕਤੀ ਜਿਸ ਨੂੰ ਅੱਖਾਂ 'ਚੋਂ ਧੁੰਦਲਾ ਦਿਸਦਾ ਹੈ ਜਾਂ ਹੋਰ ਕੋਈ ਸਿੰਪਟਮਸ ਆ ਰਹੇ ਆ, ਇਮੀਡੀਏਟਲੀ ਸਾਡੇ ਨਾਲ ਕੰਟੈਕਟ ਕਰੇ। ਦਿੜਬਾ ਦੇ ਇਲਾਕੇ ਦੇ ਵਿੱਚ 20 ਤੋਂ ਵੱਧ ਐਂਬੂਲੈਂਸਸ ਨੂੰ ਸਟੇਸ਼ਨ ਕੀਤਾ ਹੋਇਆ ਹੈ ਤਾਂ ਕਿ ਜੇ ਕਿਸੇ ਵਿਅਕਤੀ ਨੂੰ ਕੋਈ ਇਸ ਤਰ੍ਹਾਂ ਦਾ ਸਿੰਪਟਮ ਆਉਂਦਾ ਹੈ ਤਾਂ ਇਮੀਡੀਏਟਲੀ ਉਸ ਦੀ ਹੈਲਪ ਕੀਤੀ ਜਾਵੇ।
ਸਰ, ਪਿੰਡਾਂ ਵਾਲੇ ਕਹਿ ਰਹੇ ਸੀ,
ਸਰ, ਹੁਣ ਤੱਕ ਕਿੰਨੀ ਵੇਚ ਚੁੱਕੇ ਜੀ? ਪਤਾ ਲੱਗਿਆ ਕਿੰਨੀ ਕੁ ਕੁਆਂਟੀਟੀ ਚ ਵੇਚਤੀ ਜੀ ਇਹਨੇ ਜਿਹੜੀ ਲੋਕਾਂ ਦਿੱਤੀ ਹੈ?
ਸਰ, ਲੋਕਾਂ ਤੋਂ ਜਿਹੜੀ ਸਪਲਾਈ ਕੀਤੀ ਹੋਈ ਸੀ, ਲੋਕਾਂ ਤੋਂ ਮਿਲੀ ਹੈ? ਜਿਵੇਂ ਤੁਸੀਂ ਮਤਲਬ ਪਿੰਡਾਂ ਦੇ ਵਿੱਚ ਜਾ ਕੇ ਦੱਸਿਆ, ਤਾਂ ਕੀ ਲੋਕਾਂ ਨੇ ਜਮ੍ਹਾਂ ਕਰਵਾਈ ਵੀ ਆ, ਸਾਡੇ ਕੋਲ ਹੈਗੀ ਸੀ ਜਾਂ ਅਸੀਂ ਯੂਜ਼ ਨਹੀਂ ਕੀਤੀ?
ਨਹੀਂ, ਹਾਲੇ ਤੱਕ ਲੋਕਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਸਾਨੂੰ ਰਿਸਪੌਂਸ ਨਹੀਂ ਆਇਆ, ਕਿਉਂਕਿ ਕੱਲ੍ਹ ਦਾ ਹੀ ਟਾਈਮ ਹੈ ਔਰ ਬਹੁਤ ਮਾੜਾ ਇੱਕ ਮਾਹੌਲ ਹੈ, ਬਹੁਤ ਦੁੱਖ ਭਰਿਆ ਮਾਹੌਲ ਹੈਗਾ। ਲੇਕਿਨ ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਔਰ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਨਾ ਕੇਵਲ ਸੰਗਰੂਰ ਦੇ ਬਲਕਿ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਾਂਗਾ, ਇੱਕ ਅਪੀਲ ਕਰਾਂਗਾ ਕਿ ਜੇ ਇਸ ਤਰ੍ਹਾਂ ਦੀ ਕੋਈ ਸਸਤੀ ਸ਼ਰਾਬ ਜਾਂ ਕੋਈ ਇਲਿਸਿਟ ਸਪੂਰੀਅਸ ਲਿਕਰ ਮਿਲਦੀ ਹੈ, ਕਿਸੇ ਹੋਰ ਥਰਡ ਵਿਅਕਤੀ ਤੋਂ ਇਹ ਨਾ ਖਰੀਦੀ ਜਾਵੇ। ਜਿਹੜਾ
ਸਰ, ਇਹ ਕੀ ਰੇਟ ਵੇਚਦੇ ਸੀ ਸਾਰੇ ਜਿਹੜੇ ਸਸਤੀ ਸੀ? ਕਿਉਂਕਿ ਤਾਂ ਹੀ ਆਮ ਲੋਕ ਜਿਹੜੇ ਖਰੀਦਦੇ ਸੀ, ਕੋਈ ਜਾਣਕਾਰੀ ਮਿਲੀ ਆ ਸਰ ਕਿੰਨੇ ਦੀ ਬੋਤਲ ਇਹ?
ਇਹ ਸਾਰਾ ਅਜੇ ਇਨਵੈਸਟੀਗੇਟ ਕਰਕੇ ਜਿਹੜੀ ਹੋਰ ਡਿਟੇਲਸ ਹੈਗੀਆਂ ਤੁਹਾਡੇ ਸਾਹਮਣੇ ਰੱਖਾਂਗੇ।
ਸਰ, ਜਿਹੜਾ ਪੰਜਾਬ ਦਾ ਬ੍ਰਾਂਡ ਹੈ, ਉਹਨਾਂ ਦੇ ਪਰਿਵਾਰ ਦਿਖਾ ਰਹੇ ਨੇ, ਉਸ ਬ੍ਰਾਂਡ ਦੀ ਜਾਂਚ ਕੀਤੀ ਹੈ ਸਰ ਉਹਦੀ ਵੀ ਉਹ ਬ੍ਰਾਂਡ ਜਿਹੜਾ ਹੈਗਾ ਸੀ ਕਿੱਥੋਂ ਬਣਦਾ ਸੀ ਜਾਂ ਕੀ ਨਹੀਂ ਹੈ? ਇਹ ਤਾਂ ਨਵੀਆਂ ਬੋਤਲਾਂ ਨੇ ਸਰ।
ਅਸੀਂ ਤਾਂ ਮੈਂ ਜਿਹੜੀ ਇਹ ਸਾਰੀਆਂ ਤੁਹਾਡੇ ਕੋਲ ਮਸ਼ੀਨ ਰੱਖੀਆਂ ਹੋਈਆਂ, ਇਹ ਸਾਰਾ ਇਹ ਆਪ ਬਣਾ ਕੇ ਉਹਦੇ 'ਚ ਕੋਈ ਵੀ ਬ੍ਰਾਂਡ ਲਗਾ ਦੇਵੇ। ਪਹਿਲਾਂ ਵੀ ਇਸ ਤਰ੍ਹਾਂ ਦੀ ਫੈਕਟਰੀਜ਼ ਇੱਥੇ ਮਿਲੀਆਂ ਨੇ ਪੰਜਾਬ 'ਚ, ਜਿਹਦੇ ਵਿੱਚ ਸਕੌਚ ਬਣਾ ਕੇ ਵੇਚਦੇ ਸੀਗੇ। ਸੋ ਇਹ ਸਾਰਾ ਮਸਲਾ ਤਾਂ ਹੀ ਮੈਂ ਕਹਿ ਰਿਹਾ, ਇਹਦੇ 'ਚ ਇੱਕ ਮੈਜਿਸਟਰੀਅਲ ਇਨਕੁਆਇਰੀ ਵੀ ਸੈਟਅਪ ਕਰ ਦਿੱਤੀ ਗਈ ਹੈ, ਨਾਲ ਦੀ ਨਾਲ ਪੁਲਿਸ ਦੀ ਇੱਕ SIT setup ਕਰ ਦਿੱਤੀ ਗਈ ਹੈ ਔਰ ਬਹੁਤ ਛੇਤੀ ਇਹ ਸਾਰੀ ਚੀਜ਼ਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਪਿੰਡਾਂ ਵਾਲੇ ਕਹਿ ਰਹੇ ਸੀ ਕਿ ਅਸੀਂ ਪਹਿਲਾਂ ਵੀ ਕੰਪਲੇਂਟ ਕੀਤੀ ਆ, ਪਰ ਕੋਈ ਵੀ ਉਹ ਨਹੀਂ
ਸਰ, ਆਰੋਪੀਆਂ ਦੇ ਖਿਲਾਫ ਸਰ ਪਹਿਲਾਂ ਕਿਸ ਤਰ੍ਹਾਂ ਦੇ ਮਾਮਲੇ ਦਰਜ ਨੇ? ਕੀ ਤਸਕਰੀ ਦੇ ਨੇ ਜਾਂ ਦੂਸਰੇ ਨੇ?
ਇੱਕ ਇੱਕ ਮਿੰਟ,
ਕੀਤਾ ਗਿਆ ਪ੍ਰਸ਼ਾਸਨ ਵੱਲੋਂ।
ਸਰ, ਜਿਹੜਾ ਸਟੀਕਰ ਹੈ ਇਹ।
ਪਿੰਡਾਂ ਦੇ ਵਿੱਚ ਲੋਕ ਕਹਿ ਰਹੇ ਸੀ, ਅਸੀਂ ਪਹਿਲਾਂ ਵੀ ਕਈ ਵਾਰੀ ਪ੍ਰਸ਼ਾਸਨ ਨੂੰ ਕੰਪਲੇਂਟ ਕਰ ਚੁੱਕੇ ਹਾਂ, ਪਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਮੈਂ ਇਹ ਸਾਰੇ ਐਂਗਲਸ ਨੂੰ ਵੀ ਦੇਖਾਂਗਾ, ਲੇਕਿਨ ਮੈਂ ਇੱਕ ਗੱਲ ਤੁਹਾਡੇ ਅੱਗੇ ਸਾਫ਼ ਕਰਦਾ ਕਿ ਜਿਹੜਾ ਇੱਕ ਇਹਨਾਂ ਚੋਂ ਮੇਨ ਅਕਿਊਜ਼ਡ ਹੈਗਾ ਹੈ, ਮਨਪ੍ਰੀਤ ਐਲੀਅਸ ਮਨੀ, ਮੈਂ ਜਿਸ ਤਰ੍ਹਾਂ ਤੁਹਾਨੂੰ ਅੱਗੇ ਪ੍ਰੈਸ ਬਰੀਫਿੰਗ 'ਚ ਦੱਸਿਆ, ਜਨਵਰੀ ਦੇ ਮਹੀਨੇ 'ਚ ਉਸ ਦੇ ਖਿਲਾਫ ਐਕਸਾਈਜ਼ ਦਾ ਪਰਚਾ ਦਰਜ ਹੋਇਆ, ਰਿਕਵਰੀਜ਼ ਇਫੈਕਟ ਕੀਤੀਆਂ, ਉਹਨੂੰ ਅਰੈਸਟ ਕੀਤਾ ਗਿਆ, ਜੇਲ੍ਹ ਭੇਜਿਆ ਗਿਆ ਔਰ ਉਹਦਾ ਮੁਕੱਦਮਾ ਹਲੇ ਵੀ ਚੱਲ ਰਿਹਾ ਹੈ।
ਸੋ ਇਸ ਕਰਕੇ ਇਹ ਕਹਿਣਾ ਕਿ ਸਾਨੂੰ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਇਹ ਸ਼ਾਇਦ ਠੀਕ ਨਹੀਂ ਹੋਏਗਾ। ਬਟ ਫਿਰ ਵੀ ਜੇ ਕੋਈ ਵੀ ਐਸਪੈਕਟ ਰਹਿ ਜਾਏਗਾ, ਉਹ ਅਸੀਂ ਇਹਦੀ ਡੂੰਘਾਈ ਨਾਲ ਇਹਦੀ ਪੜਤਾਲ
ਸਰ, ਕਦੇ ਠੇਕੇਦਾਰ ਨੇ ਕਦੇ ਕੋਈ ਕੰਪਲੇਂਟ ਨਹੀਂ ਕੀਤੀ? ਕਿਉਂਕਿ ਠੇਕੇਦਾਰਾਂ ਨੇ ਮਹਿੰਗੇ ਰੇਟ ਤੇ ਠੇਕੇ ਲਏ ਹੁੰਦੇ ਆ, ਪਰ ਉਹ ਬਾਰ-ਬਾਰ ਫੜਦੇ ਵੀ ਆ ਨਜਾਇਜ਼ ਸ਼ਰਾਬ ਨੂੰ। ਉਹ ਕਹਿੰਦੇ ਅਸੀਂ ਕਈ ਠੇਕੇਦਾਰ ਵੀ ਹਰ ਹਮਕੇ ਬੈਠ ਗਏ ਸੀ ਵੀ ਇਹ ਰੁਕਦਾ ਨਹੀਂ ਹੈ ਮਸਲਾ, ਪਿੰਡ ਵਾਲੇ ਕਹਿ ਰਹੇ ਆ।
ਮੈਨੂੰ ਇਹ ਦੇਖੋ, ਜਿਹੜੇ ਪਿੰਡ ਵਾਲੇ ਕਹਿ ਰਹੇ ਆ, ਇਹ ਵੀ ਅਸੀਂ ਇਨਵੈਸਟੀਗੇਟ ਕਰ ਲਾਂਗੇ, ਬਟ ਜਿੱਥੇ ਵੀ ਕਿਤੇ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, immediate action is taken. Punjab ਸਰਕਾਰ, punjab ਪੁਲਿਸ ਦੀ ਇੱਕ ਵਚਨਬੱਧਤਾ ਹੈ ਕਿ ਜਿਹੜੇ ਵੀ ਨਸ਼ੇ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਡਰੱਗ ਸਮਗਲਰਸ ਜਾਂ ਲਿਕਰ ਬੂਟਲੈਗਰਸ ਹੈਗੇ ਆ, ਉਹਨਾਂ ਦੇ ਖਿਲਾਫ ਲਗਾਤਾਰ ਸਾਰੇ ਪੰਜਾਬ 'ਚ ਕਾਰਵਾਈ ਕੀਤੀ ਜਾ ਰਹੀ ਹੈ।
8 ਲੋਕਾਂ ਦੀ ਮੌਤ ਤਾਂ ਹੋ ਚੁੱਕੀ ਹੈ, ਹੁਣ ਕਿੰਨੇ ਕੋਈ ਜਾਣਕਾਰੀ ਹੈ ਕਿ ਉਹ ਸੀਰੀਅਸ ਹੈ ਰਜਿੰਦਰਾ ਹਸਪਤਾਲ ਵਿੱਚ?
ਨਹੀਂ, ਪਰਮਾਤਮਾ ਸਾਰਿਆਂ ਨੂੰ ਲੰਬੀ ਉਮਰ ਬਖਸ਼ੇ। ਜਿਹੜੇ ਜ਼ੇਰ ਉਪਚਾਰ ਹੈਗੇ ਆ, ਉਹ ਅਜੇ ਉਹਨਾਂ ਦਾ ਉਪਚਾਰ ਚੱਲ ਰਿਹਾ ਹੈ। ਬਾਕੀ ਪਰਮਾਤਮਾ ਕਰੇ ਤਾਂ।
ਸਰ, ਹੁਣ ਤੱਕ ਕਿੰਨੀ ਕੁ ਕੁਆਂਟੀਟੀ 'ਚ ਵੇਚ ਚੁੱਕਿਆ ਜੀ? ਜਿੰਨੀ ਕੁ ਵੇਚੀ, ਉਹ ਕਿਸ ਤਰ੍ਹਾਂ ਵੇਚੀ ਸੀ? ਬੋਟਲ ਬੋਟਲ ਵੇਚੀ ਜਾਂ ਬਾਕਸਿਸ ਵੇਚੇ ਸੀ, ਕਿੱਦਾਂ ਸੇਲ?
ਨਹੀਂ, ਇਹ ਮੈਂ ਤੁਹਾਨੂੰ ਦੱਸ ਰਿਹਾ, ਇਹ ਸਾਰੀ ਡਿਟੇਲ ਅਸੀਂ ਹੋਰ ਵੀ ਤੁਹਾਨੂੰ ਦੱਸਾਂਗੇ, ਬਟ ਇੰਨਾ ਕੁ ਮੈਂ ਤੁਹਾਨੂੰ ਦੱਸੂਗਾ ਕਿ ਇਹਨੇ ਹੁਣੀ ਇਹ ਬਣਾ ਕੇ ਸ਼ੁਰੂ ਕੀਤਾ ਸੀ ਕੰਮ।
ਸਰ, ਜਿਹੜਾ ਇਥਨੌਲ ਹੈਗਾ ਉਹ ਬਿਨਾਂ ਲਾਇਸੈਂਸ ਤੋਂ ਨਹੀਂ ਮਿਲਦਾ, ਤਾਂ ਐਡੀ ਵੱਡੀ ਮਾਤਰਾ 'ਚ ਇਥਨੌਲ ਮਤਲਬ ਕਿੱਥੋਂ ਮਿਲਿਆ, ਕੋਈ ਜਾਂਚ ਦੇ ਵਿੱਚ?
ਇਹ ਮੈਂ ਸਾਰਾ ਤੁਹਾਡੇ ਨਾਲ ਸਾਂਝੀ ਕਰਾਂਗਾ, ਸਾਨੂੰ ਸਾਰਾ ਪਤਾ ਹੈ। ਮੈਂ ਤੁਹਾਨੂੰ ਦੱਸਿਆ, ਸਾਡੀ ਟੀਮਾਂ ਹਾਲੇ ਵੀ ਬਾਹਰ ਨੇ, ਕੁਝ ਟੀਮਾਂ ਆਊਟ ਆਫ ਸਟੇਟ ਵੀ ਨੇ। ਕਿਤੇ ਕੀ ਕੁਝ ਹੋਇਆ, ਕਿੱਦਾਂ ਹੋਇਆ, ਇਹ ਜਿੱਥੇ ਸਪਲਾਇਰ ਤੋਂ ਲੈ ਕੇ ਔਰ ਅਖੀਰ ਤੱਕ ਤਹਿ ਤੱਕ ਅਸੀਂ ਜਾ ਕੇ ਸਾਰੀ ਚੀਜ਼ਾਂ ਕਲੀਅਰ ਕਰਾਂਗੇ।
ਸਰ, ਜਿਹੜੇ ਮਰਨ ਵਾਲੇ ਬੰਦੇ ਨੇ ਸਰ, ਮਰਨ ਵਾਲਿਆਂ ਦੇ ਵਿੱਚੋਂ ਕਿ ਜਿਹੜਾ
ਉਹਨੇ ਰਿਸ਼ਤੇਦਾਰੀਆਂ ਤਾਂ ਮੈਂ ਨਹੀਂ ਦੱਸ ਸਕਾਂਗਾ, ਬਟ ਮੈਂ ਤੁਹਾਨੂੰ ਨਾਂ ਦੱਸਦੇ ਆ ਜਿਹੜੇ ਲੋਕ ਹੈਗੇ ਆ। ਸੋ
ਸਰ, ਕੱਲ ਜਦੋਂ ਹਸਪੀਟਲ ਦੇ ਵਿੱਚ ਅਸੀਂ ਬਾਈਟ ਕੀਤੀ ਤਾਂ ਕੁਝ ਲੋਕਾਂ ਨੇ ਆਖਿਆ ਕਿ ਅਸੀਂ ਠੇਕੇ ਤੋਂ ਲੈ ਕੇ ਸ਼ਰਾਬ ਪੀਤੀ ਸੀ, ਜਿਨ੍ਹਾਂ ਨੂੰ ਦੇਖਣੋਂ ਵੀ ਹਟ ਗਏ ਸੀ। ਇੱਕ ਪਾਸੇ ਆਪਾਂ ਕਹਿ ਰਹੇ ਹਾਂ ਵੀ ਘਰੋਂ ਘਰ ਵਿਕਰੀ, ਤੇ ਉਹ ਕਹਿ ਰਹੇ ਸੀ ਅਸੀਂ ਠੇਕੇ ਤੋਂ ਲੈ ਕੇ ਸ਼ਰਾਬ ਪੀਤੀ ਹੈ, ਫਿਰ ਵੀ ਬਿਮਾਰ ਹੋ
ਨਹੀਂ, ਇਸ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਅੱਗੇ ਕਿ ਇਹ ਮੈਜਿਸਟਰੀਅਲ ਇਨਕੁਆਇਰੀ ਤੋਂ ਵੱਡੀ ਤਾਂ ਚੀਜ਼ ਨਹੀਂ ਹੁੰਦੀ। ਇਹ ਸਾਰੇ ਐਸਪੈਕਟਸ ਨੂੰ ਅਸੀਂ ਕਵਰ ਕਰਾਂਗੇ, ਬਟ ਐਜ਼ ਆਫ ਨਾਓ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਇਤਲਾਹ ਨਹੀਂ ਹੈ ਕਿ ਠੇਕੇ ਤੋਂ ਲੈ ਕੇ ਸ਼ਰਾਬ ਪੀ ਕੇ ਬੰਦਾ ਬਿਮਾਰ ਹੋਇਆ।
ਮਨਪ੍ਰੀਤ ਸਿੰਘ।
ਮਨਪ੍ਰੀਤ, ਕਦੋਂ ਤੋਂ ਇਹ ਕੰਮ ਸ਼ੁਰੂ ਕੀਤਾ ਸੀ ਤੇ ਕਿਸ ਤਰ੍ਹਾਂ ਕਰਦਾ ਸੀ?
ਪਹਿਲੀ ਵਾਰੀ ਲੱਗਿਆ ਸੀਗਾ ਜੀ ਕੰਮ।
ਹੁਣ ਤੱਕ ਕਿੰਨੇ ਚ ਕੋਈ ਵੇਚ ਚੁੱਕਿਆ ਤੁਹਾਨੂੰ?
ਉਹੀ 6 ਪੇਟੀਆਂ ਲੈਤੀਆਂ ਸੀ।
ਕਿਹਨੂੰ ਕਿਹਨੂੰ ਵੇਚਦਾ ਸੀ, ਕਿੱਦਾਂ ਵੇਚਦਾ ਸੀ?
ਪਿੰਡ 'ਚ ਸਿੰਗਲ ਕਰਕੇ ਵੇਚਦਾ ਸੀਗਾ ਜੀ।
ਕਿਸ ਤਰ੍ਹਾਂ ਤੇਰੇ ਦਿਮਾਗ 'ਚ ਆਇਆ ਕਿ ਮੈਂ ਇਹਨੂੰ ਇਦਾਂ ਬਣਾ ਕੇ ਵੇਚਾਂ, ਤੇ ਜਿਹੜੇ ਲੇਬਲ ਵਗੈਰਾ ਸੀ ਉਹ ਕਿੱਥੋਂ ਲੈਂਦਾ?
ਪਰ ਮੈਂ ਨਹੀਂ ਜੀ ਬਣਾਉਂਦਾ ਸੀਗਾ, ਮੈਂ ਤਾਂ ਲੈਂਦਾ ਸੀਗਾ ਜੀ ਗਾਂ।
ਲੇਬਲ ਲੈਂਦਾ ਸੀ?
ਨਹੀਂ ਜੀ, ਲੈਂਦਾ ਸੀਗਾ, ਦਾਰੂ ਹੀ ਲੈਂਦਾ ਸੀਗਾ, ਦਾਰੂ ਲੈਂਦਾ ਸੀਗਾ, ਇਹਨਾਂ ਤੋਂ ਲੈਂਦਾ ਸੀਗਾ।
ਕੀ ਨਾਮ ਹੈ ਇਹਦਾ?
ਇਹਦਾ ਨਾਮ ਗੁਰਲਾਲ ਸਿੰਘ ਜੀ।
ਇਹ ਬਣਾਉਂਦੇ ਸੀ? ਉਹਨਾਂ ਕਿੱਥੋਂ ਦਾ, ਕਿੱਦਾਂ ਦਾਰੂ ਬਣਾਉਂਦੇ ਤੇ ਜਿਹੜਾ ਸਮਾਨ ਸੀ ਉਹ ਕਿੱਥੋਂ ਲੈ ਕੇ ਆਉਂਦੇ?
ਅੱਗੇ ਤੋਂ ਲੈਂਦਾ ਸੀ ਮੈਂ ਵੀ।
ਕਿੱਥੋਂ?
ਉਹ ਮੁੰਡੇ ਤੋਂ ਲੈਂਦਾ ਸੀ।
ਅੱਛਾ, ਤੇ ਕਿਸ ਤਰ੍ਹਾਂ ਦਿਮਾਗ 'ਚ ਜਿਹੜੇ ਲੇਬਲ ਵਗੈਰਾ ਸੀ ਉਹ ਕਿਸ ਤਰ੍ਹਾਂ ਤਿਆਰ ਕਰਦੇ?
ਇਹ ਮਤਲਬ ਕਿਵੇਂ ਯੋਜਨਾ ਕਿੱਥੋਂ ਤਿਆਰ ਕਰੀ ਵੀ ਐਵੇਂ ਸ਼ਰਾਬ ਬਣਾਈਏ, ਐਵੇਂ ਲੈਵਲ ਕਰੀ, ਕਿੱਥੋਂ ਪਤਾ ਲੱਗਿਆ?
ਮੈਂ ਤਾਂ ਅੱਗੇ ਡਿਲੀਵਰ ਕਰਦਾ ਸੀ, ਮੈਨੂੰ ਨਹੀਂ ਪਤਾ ਸੀਗਾ ਵੀ ਐਂ ਗਲਤ ਹੈਗਾ।
ਨਹੀਂ, ਬਣਾਉਂਦਾ ਕੌਣ ਸੀ ਇਹ?
ਉਹ ਮੁੰਡਾ।
ਤੁਸੀਂ ਹੁਣ ਤੱਕ ਕਿੰਨੀ ਕੁ ਜਿਹੜੇ ਡਿਲੀਵਰ ਤੁਸੀਂ ਕਹਿ ਰਹੇ ਹੋ ਡਿਲੀਵਰ ਕਰਦੇ, ਕਿੰਨੀ ਕੁ ਕਰ ਚੁੱਕਾ?
10 ਪੇਟੀਆਂ।
ਕਿੱਦਾਂ ਕਿੱਦਾਂ ਕੀਤੀ ਹੈ ਇਹ? ਵੀ ਬੋਤਲ ਬੋਤਲ ਵੇਚਦੇ ਜਾਂ ਪੇਟੀਆਂ ਪੇਟੀਆਂ ਵੇਚਦੇ?
ਬਸ ਪੇਟੀ ਪੇਟੀ।
ਕਿਹਨੂੰ ਕਿਹਨੂੰ ਵੇਚਦੇ ਸੀ ਪੇਟੀਆਂ, ਕਿੱਥੇ ਕਿੱਥੇ?
ਇਹਨੂੰ ਹੀ ਦਿੱਤੇ ਸੀ।
ਇਹ ਅੱਗੇ ਪੰਜਾਬ ਤੋਂ ਬਾਹਰ ਵੀ ਜਾਂਦੀ ਜਾਂ ਇਕੱਲੇ ਪੰਜਾਬ 'ਚ ਹੀ ਵੇਚਦੇ?
ਪੰਜਾਬ 'ਚ।
ਕਿੰਨੀਆਂ ਕੁ ਪੇਟੀਆਂ ਵੇਚ ਚੁੱਕੇ ਹੋ?
10।
ਉਧਰ।
ਹਰਮਨ ਜੀ।
ਹਰਮਨ, ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿਸ ਸਮਾਨ ਕਿੱਥੋਂ ਵੇਚ, ਕਿੱਦਾਂ ਬਣਾਉਂਦੇ ਸੀ?
ਇਹ ਬਣਾ ਕੇ ਸੇਲ ਕਰਦੇ ਸੀ ਜੀ, ਦਿੱਲੀ ਤੋਂ ਲੈ ਕੇ ਆਉਂਦੇ ਸੀ, ਨੋਇਡਾ ਤੋਂ।
ਹਾਂ ਹਾਂ।
ਹਾਂਜੀ।
ਤੇ ਕਿੰਨਾ ਕੁ ਹੁਣ ਤੱਕ ਲਿਆ ਚੁੱਕਿਆ ਸਮਾਨ ਤੇ ਕਿੱਦਾਂ ਲਿਆਂਦੇ ਸੀ?
ਥੋੜ੍ਹਾ ਹੀ ਸੇਲ ਕੀਤਾ, 10-12 ਪੇਟੀਆਂ ਸੇਲ ਕੀਤੀਆਂ ਜੀ।
ਨਹੀਂ, ਇਹ ਬਣਾਉਣ ਦਾ ਤਰੀਕਾ ਤੁਹਾਨੂੰ ਕਿੱਥੋਂ ਆਇਆ? ਇਹ ਕਿੱਥੋਂ ਪਤਾ ਚੱਲਿਆ ਵੀ ਐਵੇਂ ਸ਼ਰਾਬ ਬਣਦੀ ਹੈ?
ਇਹ ਕਿਸੇ ਤੋਂ ਦੱਸਿਆ ਸੀ ਜੀ ਕਿਸੇ ਨੇ।
ਹੈਂ?
ਕਿਸੇ ਨੇ ਦੱਸਿਆ ਸੀ ਜੀ, ਉਹ ਤੋਂ ਪਤਾ ਲੱਗਿਆ।
ਅੱਛਾ, ਨਹੀਂ ਕੌਣ ਸੀ ਬੰਦਾ, ਕਿੱਦਾਂ ਉਹਨੂੰ ਪੁੱਛਿਆ?
ਹਾਂਜੀ। YouTube ਤੋਂ ਦੇਖਿਆ।
YouTube ਤੋਂ ਦੇਖ ਕੇ।
ਹਾਂਜੀ।
ਤੇ ਜਿਹੜੇ ਲੇਬਲ ਵਗੈਰਾ ਸੀ ਉਹ ਕਿੱਦਾਂ ਤਿਆਰ ਕਰਦੇ ਸੀ ਤੁਸੀਂ?
ਉਹ
ਕਿੰਨੇ ਤਰ੍ਹਾਂ ਦੇ ਬ੍ਰਾਂਡ ਦੇ ਲੇਬਲ ਤਿਆਰ ਕੀਤੇ ਹੋਏ ਸੀ?
ਇੱਕ ਹੀ ਤਰ੍ਹਾਂ, ਦੋ ਤਰ੍ਹਾਂ ਦਾ ਸੀ ਜੀ।
ਕਿਹੜਾ ਕਿਹੜਾ?
ਮਾਲਟਾ ਅਤੇ ਸੋਫੀਆ ਜੀ।
ਅੱਛਾ, ਇਹ ਪੰਜਾਬ ਸਰਕਾਰ ਦੇ ਲੇਬਲ ਤਿਆਰ ਕਰਦੇ ਸੀ ਜਾਂ ਹਰਿਆਣੇ ਦੇ?
ਹਾਂਜੀ। ਹਰਿਆਣੇ 'ਚ, ਹਰਿਆਣੇ 'ਚ।
ਹਰਿਆਣੇ ਦੇ। ਤੇ ਹੁਣ ਤੱਕ ਪੰਜਾਬ ਤੋਂ ਬਾਹਰ ਵੀ ਕਿਤੇ ਦਾਰੂ ਵੇਚੀ ਹੈ?
ਨਹੀਂ ਜੀ, ਨਹੀਂ, ਬਸ ਇਹੀ।
ਹਾਂ। ਕਿੰਨੇ ਦੀ ਬੋਤਲ ਵੇਚਦੇ ਸੀ?
ਕਿੰਨੇ 'ਚ ਤਿਆਰ ਹੁੰਦੀ ਸੀ, ਕਿੰਨੇ ਦੀ ਵੇਚਦੇ ਸੀਗੇ?
70-80 ਰੁਪਏ ਦੀ ਬੋਤਲ ਵੇਚਦੇ ਸੀ।
ਅੱਛਾ, ਕਿੰਨੇ 'ਚ ਤੇ ਤੁਹਾਡਾ ਖਰਚਾ ਕਿੰਨਾ ਆਉਂਦਾ ਸੀ ਇੱਕ ਬੋਤਲ ਤਿਆਰ ਕਰਨ ਤੇ?
50 ਰੁਪਏ ਜੀ, 50 ਕੁ ਰੁਪਏ।
ਹੈਂ? ਅੱਛਾ, ਠੀਕ।